ਵਰੀ ਦੇ ਸੂਟਾਂ ਤੇ ਤੈਨੇ ਇੰਨਾ ਕਲੇਸ਼ ਕੀਤਾ ਵੀ ਇੰਨੇ ਸੋਹਣੇ ਕਿਉਂ ਆ ਗਏ?
ਨਾ ਮੰਮੀ, ਕਰਾਂ ਨਾ ਕਲੇਸ਼? ਨਾ ਤੁਸੀਂ ਮੇਰੇ ਵਿਆਹ ਵੇਲੇ ਕਿਹੋ ਜੀ ਵਰੀ ਭੇਜੀ ਸੀ? ਆਪਦੀ ਧੀ ਵੇਲੇ ਤਾਂ ਤੁਸੀਂ ਠੋਕ ਕੇ ਵਿਚੋਲੇ ਨੂੰ ਕਹਿਤਾ ਵੀ ਭਾਈ ਮੇਰੀ ਧੀ ਦੀ ਵਰੀ ਵਧੀਆ ਆਵੇ। ਕਿਉਂ, ਮੈਂ ਕਿਸੇ ਦੀ ਧੀ ਨਹੀਂ ਸੀ? ਜਦੋਂ ਤੁਸੀਂ ਆਪਦੀ ਧੀ ਵਾਰੀ ਵਧੀਆ ਵਰੀ ਮੰਗਾ ਸਕਦੇ ਹੋ, ਫਿਰ ਨੂੰਹ ਵਾਰੀ ਵੀ ਵਧੀਆ ਲੈਣੀ ਸੀ।
ਨਾ ਤੇਰੀ ਵਰੀ ਨੂੰ ਕੀ ਹੋਇਆ ਸੀ? ਸੂਟਾਂ ਵਰਗੇ ਸੂਟ ਸੀ, ਹੋਰ ਦੱਸ ਮੈਂ ਕੀ ਕਰ ਦਿੰਦੀ?
ਨਾ ਸੂਟਾਂ ਵਰਗੇ ਸੂਟ, ਉਹਨਾਂ ਨੂੰ ਤਾਂ ਦੇਖਣ ਨੂੰ ਜੀ ਨਹੀਂ ਕਰਦਾ, ਪਾਉਣਾ ਤਾਂ ਦੂਰ ਦੀ ਗੱਲ ਹੈ।
ਨਹੀਂ ਬੱਸ ਕਰ, ਬੱਸ ਕਰ, ਤੇਰੀ ਵਰੀ ਵੀ ਬਥੇਰੀ ਸੋਹਣੀ ਭੇਜੀ ਐ ਮੈਂ, ਊਈਂ ਨਾ ਰਾਈ ਦਾ ਪਹਾੜ ਬਣਾਈ ਜਾਇਆ ਕਰ।
ਹਾਂ ਹਾਂ, ਬਥੇਰੀ ਵਧੀਆ ਸੀ, ਤਾਂ ਹੀ ਤਾਂ ਉਵੇਂ ਦੀ ਉਵੇਂ ਪਈ ਐ। ਹਜੇ ਤੱਕ ਲਫਾਫਿਆਂ ਚੋਂ ਸੂਟ ਨਹੀਂ ਨਿਕਲੇ। ਜੇ ਨਹੀਂ ਯਕੀਨ ਆਉਂਦਾ ਤਾਂ ਲਿਆ ਕੇ ਦਿਖਾ ਦਿੰਨੀ ਆ।